Moga ਦੇ ਵਿੱਚ ਜਿਹੜੀ ਮਹਾਂਪੰਚਾਇਤ ਹੋ ਰਹੀ ਆ, ਉੱਥੇ ਦੁਆਬਾ ਕਿਸਾਨ ਕਮੇਟੀ ਪੰਜਾਬ ਦਾ ਜਿਹੜਾ ਵੱਡਾ ਜਥਾ ਸ਼ਮੂਲੀਅਤ ਕਰ ਰਿਹਾ। ਅੱਜ ਜਿਹੜੇ ਪੰਜਾਬ ਦੇ ਰਹਿੰਦੇ ਮੁੱਦਿਆਂ ਤੇ ਵਿਚਾਰਾਂ ਹੋ ਰਹੀਆਂ, ਜਿਹੜੇ ਚੱਲ ਰਹੇ ਅੰਦੋਲਨ ਦਾ ਵੀ ਸਮਰਥਨ ਕਰ ਰਹੇ ਹਾਂ, ਕਿਉਂਕਿ ਮੁੱਦੇ ਸਾਡੇ ਇੱਕੋ ਆ। ਇਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ Moga ਦੇ ਵਿੱਚ ਮਹਾਂਪੰਚਾਇਤ ਰੱਖੀ ਗਈ। ਉੱਥੇ ਅਸੀਂ ਆਪਣੀ ਦੁਆਬਾ ਕਿਸਾਨ ਕਮੇਟੀ ਪੰਜਾਬ, ਜਿੱਥੇ ਅਸੀਂ ਆਪਣੇ ਜਲੰਧਰ, ਭੋਗਪੁਰ, ਟਾਂਡਾ, ਦਸੂਹਾ, ਮੁਕੇਰੀਆਂ ਤੇ ਪਠਾਨਕੋਟ ਸਰਕਲ ਦੇ ਵੱਡੇ ਜਥੇ ਜਿਹੜੇ ਅੱਜ ਸ਼ਮੂਲੀਅਤ ਜਿਹੜੇ ਕਰ ਰਹੇ ਆ।
ਵਫਦ ਲੈ ਕੇ ਮੋਗੇ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਹਾਂਪੰਚਾਇਤ ਕੀਤੀ ਜਾ ਰਹੀ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਛੱਬੀ ਜਨਵਰੀ ਨੂੰ ਜਿਹੜਾ ਇਹਨਾਂ ਸਰਕਾਰਾਂ ਦੇ ਖਿਲਾਫ ਭਾਰਤ ਦੇ ਵਿੱਚ ਟਰੈਕਟਰ ਰੋਸ ਮਾਰਚ ਕੱਢਿਆ ਜਾਣਾ, ਉਹਦਾ ਵੀ ਦੁਆਬਾ ਕਿਸਾਨ ਕਮੇਟੀ ਸਮਰਥਨ ਕਰਕੇ ਟਾਂਡੇ ਦੇ ਵਿੱਚ, ਦਸੂਹੇ ਦੇ ਵਿੱਚ, ਗੜ੍ਹਦੀਵਾਲਾ, ਭੋਗਪੁਰ, ਮੁਕੇਰੀਆਂ, ਪਠਾਨਕੋਟ ਆਪਣੇ ਇਹ ਪ੍ਰਦਰਸ਼ਨ ਜਿਹੜਾ ਵੱਡੀ ਸ਼ਮੂਲੀਅਤ ਦੇ ਵਿੱਚ ਕਰਕੇ ਸਰਕਾਰਾਂ ਖਿਲਾਫ ਆਪਣਾ ਰੋਸ ਜ਼ਾਹਿਰ ਕਰੇ।
ਕੀ ਫਤਿਹ। ਅੱਜ ਦੁਆਬਾ ਕਿਸਾਨ ਕਮੇਟੀ ਪੰਜਾਬ ਦਾ ਇੱਕ ਵਫਦ ਟਾਂਡੇ ਤੋਂ Moga ਵਿਖੇ ਜੋ ਮਹਾਂਪੰਚਾਇਤ ਹੋ ਰਹੀ ਹੈ, ਉਸ ਲਈ ਰਵਾਨਾ ਹੋਵੇਗਾ। ਜਿਸ ਤਰ੍ਹਾਂ ਟਾਂਡੇ ਤੋਂ ਇਹ ਵਫਦ ਰਵਾਨਾ ਹੋਵੇਗਾ, ਇਸ ਤਰ੍ਹਾਂ ਭੋਗਪੁਰ ਤੋਂ, ਵੱਖ-ਵੱਖ ਜਗ੍ਹਾ ਤੋਂ, ਪੰਘਾਲੇ ਤੋਂ, ਪਠਾਨਕੋਟ ਤੋਂ ਇਹ ਸਾਰੇ ਵਫਦ ਜਿਹੜੇ ਆ ਉਹ ਰਵਾਨਾ ਹੋਣਗੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠੇ ਹੋਏ ਨੇ, ਉਹਨਾਂ ਦੇ ਹੱਕ ਦੇ ਵਿੱਚ ਤੇ ਜੋ ਖੇਤੀ ਮਾਰਕੀਟਿੰਗ ਖਰੜਾ ਸਰਕਾਰ, ਸੈਂਟਰ ਸਰਕਾਰ ਨੇ ਸੂਬਿਆਂ ਨੂੰ ਭੇਜਿਆ, ਉਹਦੇ ਵਿਰੋਧ ਦੇ ਵਿੱਚ ਇਹ ਜਿਹੜੀ ਮਹਾਂਪੰਚਾਇਤ ਹੋ ਰਹੀ ਆ। ਸਰਕਾਰਾਂ ਨੂੰ, ਸਟੇਟ ਨੂੰ ਔਰ ਸੈਂਟਰ ਨੂੰ, ਦੋਨਾਂ ਸਰਕਾਰਾਂ ਨੂੰ ਚੇਤਾਵਨੀ ਆ ਕਿ ਜਲਦ ਤੋਂ ਜਲਦ ਜਿਹੜੀਆਂ ਮੰਗੀਆਂ ਹੋਈਆਂ ਮੰਨਾਂ- ਮੰਗਾਂ ਨੇ ਇਹਨਾਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਖਮਿਆਜਾ ਆ, ਇਹ ਦੋਨਾਂ ਸਰਕਾਰਾਂ ਨੂੰ ਭੁਗਤਣਾ ਪਊਗਾ। ਸੋ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਕੋਈ ਅਣਹੋਣੀ ਨਾ ਵਾਪਰੇ, ਉਹ ਤੋਂ ਪਹਿਲਾਂ ਇਹ ਸਰਕਾਰਾਂ ਇਹਨਾਂ ਮੰਗਾਂ ਨੂੰ ਤੁਰੰਤ ਲਾਗੂ ਕਰੇ ਤੇ ਗੱਲਬਾਤ ਦੀ ਜਿਹੜੀ ਨੀਤੀ ਆ ਉਹਨੂੰ ਸ਼ੁਰੂ ਕਰੇ ਤੇ ਜਿਸ ਦੇ ਨਾਲ ਕੋਈ ਮਸਲੇ ਦਾ ਹੱਲ ਨਿਕਲ ਸਕੇ।
Moga ਦੇ ਵਿੱਚ ਜਿਹੜੀ ਮਹਾਂਪੰਚਾਇਤ ਹੋ ਰਹੀ ਆ, ਉੱਥੇ ਦੁਆਬਾ ਕਿਸਾਨ ਕਮੇਟੀ ਪੰਜਾਬ ਦਾ ਜਿਹੜਾ ਵੱਡਾ ਜਥਾ ਸ਼ਮੂਲੀਅਤ ਕਰ ਰਿਹਾ। ਅੱਜ ਜਿਹੜੇ ਪੰਜਾਬ ਦੇ ਰਹਿੰਦੇ ਮੁੱਦਿਆਂ ਤੇ ਵਿਚਾਰਾਂ ਹੋ ਰਹੀਆਂ, ਜਿਹੜੇ ਚੱਲ ਰਹੇ ਅੰਦੋਲਨ ਦਾ ਵੀ ਸਮਰਥਨ ਕਰ ਰਹੇ ਹਾਂ, ਕਿਉਂਕਿ ਮੁੱਦੇ ਸਾਡੇ ਇੱਕੋ ਆ। ਇਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ Moga ਦੇ ਵਿੱਚ ਮਹਾਂਪੰਚਾਇਤ ਰੱਖੀ ਗਈ। ਉੱਥੇ ਅਸੀਂ ਆਪਣੀ ਦੁਆਬਾ ਕਿਸਾਨ ਕਮੇਟੀ ਪੰਜਾਬ, ਜਿੱਥੇ ਅਸੀਂ ਆਪਣੇ ਜਲੰਧਰ, ਭੋਗਪੁਰ, ਟਾਂਡਾ, ਦਸੂਹਾ, ਮੁਕੇਰੀਆਂ ਤੇ ਪਠਾਨਕੋਟ ਸਰਕਲ ਦੇ ਵੱਡੇ ਜਥੇ ਜਿਹੜੇ ਅੱਜ ਸ਼ਮੂਲੀਅਤ ਜਿਹੜੇ ਕਰ ਰਹੇ ਆ।
ਵਫਦ ਲੈ ਕੇ ਮੋਗੇ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਹਾਂਪੰਚਾਇਤ ਕੀਤੀ ਜਾ ਰਹੀ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਛੱਬੀ ਜਨਵਰੀ ਨੂੰ ਜਿਹੜਾ ਇਹਨਾਂ ਸਰਕਾਰਾਂ ਦੇ ਖਿਲਾਫ ਭਾਰਤ ਦੇ ਵਿੱਚ ਟਰੈਕਟਰ ਰੋਸ ਮਾਰਚ ਕੱਢਿਆ ਜਾਣਾ, ਉਹਦਾ ਵੀ ਦੁਆਬਾ ਕਿਸਾਨ ਕਮੇਟੀ ਸਮਰਥਨ ਕਰਕੇ ਟਾਂਡੇ ਦੇ ਵਿੱਚ, ਦਸੂਹੇ ਦੇ ਵਿੱਚ, ਗੜ੍ਹਦੀਵਾਲਾ, ਭੋਗਪੁਰ, ਮੁਕੇਰੀਆਂ, ਪਠਾਨਕੋਟ ਆਪਣੇ ਇਹ ਪ੍ਰਦਰਸ਼ਨ ਜਿਹੜਾ ਵੱਡੀ ਸ਼ਮੂਲੀਅਤ ਦੇ ਵਿੱਚ ਕਰਕੇ ਸਰਕਾਰਾਂ ਖਿਲਾਫ ਆਪਣਾ ਰੋਸ ਜ਼ਾਹਿਰ ਕਰੇ।
ਕੀ ਫਤਿਹ। ਅੱਜ ਦੁਆਬਾ ਕਿਸਾਨ ਕਮੇਟੀ ਪੰਜਾਬ ਦਾ ਇੱਕ ਵਫਦ ਟਾਂਡੇ ਤੋਂ ਮੋਗਾ ਵਿਖੇ ਜੋ ਮਹਾਂਪੰਚਾਇਤ ਹੋ ਰਹੀ ਹੈ, ਉਸ ਲਈ ਰਵਾਨਾ ਹੋਵੇਗਾ। ਜਿਸ ਤਰ੍ਹਾਂ ਟਾਂਡੇ ਤੋਂ ਇਹ ਵਫਦ ਰਵਾਨਾ ਹੋਵੇਗਾ, ਇਸ ਤਰ੍ਹਾਂ ਭੋਗਪੁਰ ਤੋਂ, ਵੱਖ-ਵੱਖ ਜਗ੍ਹਾ ਤੋਂ, ਪੰਘਾਲੇ ਤੋਂ, ਪਠਾਨਕੋਟ ਤੋਂ ਇਹ ਸਾਰੇ ਵਫਦ ਜਿਹੜੇ ਆ ਉਹ ਰਵਾਨਾ ਹੋਣਗੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠੇ ਹੋਏ ਨੇ, ਉਹਨਾਂ ਦੇ ਹੱਕ ਦੇ ਵਿੱਚ ਤੇ ਜੋ ਖੇਤੀ ਮਾਰਕੀਟਿੰਗ ਖਰੜਾ ਸਰਕਾਰ, ਸੈਂਟਰ ਸਰਕਾਰ ਨੇ ਸੂਬਿਆਂ ਨੂੰ ਭੇਜਿਆ, ਉਹਦੇ ਵਿਰੋਧ ਦੇ ਵਿੱਚ ਇਹ ਜਿਹੜੀ ਮਹਾਂਪੰਚਾਇਤ ਹੋ ਰਹੀ ਆ। ਸਰਕਾਰਾਂ ਨੂੰ, ਸਟੇਟ ਨੂੰ ਔਰ ਸੈਂਟਰ ਨੂੰ, ਦੋਨਾਂ ਸਰਕਾਰਾਂ ਨੂੰ ਚੇਤਾਵਨੀ ਆ ਕਿ ਜਲਦ ਤੋਂ ਜਲਦ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਨੇ ਇਹਨਾਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਖਮਿਆਜਾ ਆ, ਇਹ ਦੋਨਾਂ ਸਰਕਾਰਾਂ ਨੂੰ ਭੁਗਤਣਾ ਪਊਗਾ। ਸੋ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਕੋਈ ਅਣਹੋਣੀ ਨਾ ਵਾਪਰੇ, ਉਹ ਤੋਂ ਪਹਿਲਾਂ ਇਹ ਸਰਕਾਰਾਂ ਇਹਨਾਂ ਮੰਗਾਂ ਨੂੰ ਤੁਰੰਤ ਲਾਗੂ ਕਰੇ ਤੇ ਗੱਲਬਾਤ ਦੀ ਜਿਹੜੀ ਨੀਤੀ ਆ ਉਹਨੂੰ ਸ਼ੁਰੂ ਕਰੇ ਤੇ ਜਿਸ ਦੇ ਨਾਲ ਕੋਈ ਮਸਲੇ ਦਾ ਹੱਲ ਨਿਕਲ ਸਕੇ।